ਫਗਵਾੜਾ ਵਿਖੇ ਮਹਾਸ਼ਿਵਰਾਤਰੀ ਦਾ ਪੁਰਬ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਜਿੱਥੇ ਫਗਵਾੜਾ ਦੇ ਪ੍ਰਾਚੀਨ ਸ਼ਿਵ ਮੰਦਰ ਪੱਕਾ ਬਾਗ ਵਿਖੇ ਸ਼ਰਧਾਲੂਆਂ ਨੇ ਪਹੁੰਚ ਕੇ ਸ਼ਿਵਲਿੰਗ ਤੇ ਦੁੱਧ, ਕੱਚੀ ਲੱਸੀ, ਬੇਲਪੱਤਰੀ ਅਤੇ ਫਲ ਫਰੂਟ ਆਦਿ ਨਾਲ ਪੂਜਾ ਅਰਚਨਾ ਕੀਤੀ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਅਤੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਲਿਆ। ਲਗਭਗ ਤੜਕਸਾਰ ਤੋਂ ਹੀ ਮੰਦਰ ਵਿਖੇ ਸ਼ਰਧਾਲੂਆਂ ਦੀਆਂ ਮੱਥਾ ਟੇਕਣ ਨੂੰ ਲੈ ਕੇ ਕਤਾਰਾਂ ਦੇਖਣ ਨੂੰ ਮਿਲੀਆਂ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਸ਼ਰਧਾਲੂਆਂ ਨੇ ਦੱਸਿਆ ਹੈ ਕਿ ਇਸ ਮੰਦਰ ਪ੍ਰਤੀ ਉਹਨਾਂ ਦੀ ਬਹੁਤ ਆਸਥਾ ਹੈ ਅਤੇ ਉਹ ਪਿਛਲੇ ਲੰਬੇ ਸਮੇਂ ਤੋਂ ਇਸ ਮੰਦਰ ਵਿੱਚ ਆ ਕੇ ਪੂਜਾ ਅਰਚਨਾ ਕਰਦੇ ਰਹਿੰਦੇ ਹਨ ਅਤੇ ਉਹਨਾਂ ਦੀਆਂ ਹਰ ਮਨੋਕਾਮਨਾ ਵੀ ਪੂਰੀਆਂ ਹੋਈਆਂ ਹਨ। ਉਹਨਾਂ ਸਮੂਹ ਸ਼ਰਧਾਲੂਆਂ ਨੂੰ, ਇਲਾਕਾ ਵਾਸੀਆਂ ਨੂੰ ਭਗਵਾਨ ਸ਼ਿਵ ਜੀ ਦੇ ਸ਼ਿਵਰਾਤਰੀ ਪੁਰਬ ਮੌਕੇ ਮੁਬਾਰਕਾਂ ਦਿੱਤੀਆਂ।
ਮਹਾਸ਼ਿਵਰਾਤਰੀ ਪਰਵ ਤੇ ਪਹਿਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸ਼ਿਵ ਭਗਤਾਂ ਨੂੰ, ਜਿਹੜੇ ਵਿਦੇਸ਼ਾਂ 'ਚ ਬੈਠੇ ਭਗਤ ਹਨ ਉਹਨਾਂ ਨੂੰ, ਜਿਹੜੇ ਸਰਹੱਦ ਤੇ ਸਾਡੇ ਨੌਜਵਾਨ ਬੈਠੇ ਨੇ ਉਹਨਾਂ ਲਈ ਵੀ ਅੱਛੀ ਕਾਮਨਾ ਕਰਦਾ ਹੋਇਆ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਜਿੰਨੇ ਵੀ ਪ੍ਰਾਚੀਨ ਸ਼ਿਵ ਮੰਦਰ ਪੱਕਾ ਬਾਗ ਵਿਖੇ ਭਗਤ ਜਨ ਆਉਂਦੇ ਆ, ਬੜੀ ਇਹਨਾਂ ਤੇ ਕਿਰਪਾ ਹੁੰਦੀ ਆ ਭੋਲੇਨਾਥ ਦੀ ਔਰ ਇਹਦਾ ਭੋਲੇਨਾਥ ਦੇ ਦਰਸ਼ਨ ਕਰਦੇ ਆ। ਔਰ ਬੜਾ ਸਹਿਯੋਗ ਮਹਾ ਸ਼ਿਵਰਾਤਰੀ ਤੇ ਔਰ ਉੱਦਾਂ ਵੀ 12 ਮਹੀਨੇ ਇਹ ਕਮੇਟੀ ਨੂੰ ਦਿੰਦੇ ਆ। ਕਮੇਟੀ ਇਹਨਾਂ ਦੇ ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ ਚੱਲਦੀ ਆ ਔਰ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਅੱਜ ਸ਼ਿਵਰਾਤਰੀ ਦੀਆਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪੰਜਾਬ ਵੱਲੋਂ, ਫਗਵਾੜੇ ਵੱਲੋਂ, ਦੇਸ਼ ਭਰ ਦੇ ਵਿੱਚ ਸ਼ਿਵਰਾਤਰੀ ਮਨਾਈ ਜਾ ਰਹੀ ਆ। ਅੱਜ ਸਾਡੀਆਂ ਭੈਣਾਂ, ਸਾਡੇ ਵੀਰ, ਦੋਸਤ ਸਭ ਜਨ ਸਵੇਰ ਤੋਂ ਹੀ ਬੜਾ ਖੁਸ਼ੀ ਦਾ ਦਿਨ ਹੈ। ਅੱਜ ਪੱਕਾ ਬਾਗ ਮੰਦਰ, ਸ਼ਿਵ ਮੰਦਰ ਦੇ ਵਿੱਚ ਬਹੁਤ ਸੰਗਤ ਦੂਰੋਂ ਦੂਰੋਂ ਆ ਰਹੀ ਆ ਔਰ ਇੰਨਾ ਰਸ਼ ਅੱਜ, ਮਤਲਬ ਭੋਲੇਨਾਥ ਦੀ ਕਿਰਪਾ ਦੇ ਨਾਲ ਅੱਜ ਸੰਗਤ ਦੇਖੋ ਕਿੰਨਾ ਬੈਠ ਕੇ ਪਾਠ ਪੂਜਾ, ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਵੀ ਇੱਥੇ ਆਏ ਆ, ਉਹ ਵੀ ਅੱਜ ਇੱਥੇ ਮੱਥਾ ਟੇਕਣ ਆਏ ਆ। ਬੜੀ ਖੁਸ਼ੀ ਹੁੰਦੀ। ਇਸ ਮੰਦਰ ਦੀ ਇੰਨੀ ਮਹਾਨਤਾ ਵਾ, ਜੇ ਫਗਵਾੜੇ 'ਚ ਪ੍ਰਾਚੀਨ ਮੰਦਰ ਹੈ ਤਾਂ ਇਹ ਪੱਕਾ ਬਾਗ ਜਿਹੜਾ ਆਪਣਾ ਸਟਾਰਚ ਮਿਲ ਦੇ ਅੰਦਰ ਇਹ ਮੰਦਰ ਹੈ। ਤੋ ਮੈਂ ਅੱਜ ਦੇ ਦਿਨ ਤੇ ਸਾਡੇ ਭੂਸ਼ਣ ਕਾਲੀਆ ਜੀ ਜੋ ਇੱਥੇ ਦੇ ਇੰਚਾਰਜ ਆ, ਮੈਂ ਇਹਨਾਂ ਨੂੰ ਔਰ ਸਾਰੀ ਮੈਨੇਜਮੈਂਟ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਆਮ ਜਿਹੜੀ ਜਨਤਾ ਦਰਸ਼ਨ ਕਰ ਰਹੀ ਆ।